ਗੱਲ ਹੈ, ਮੈਨੂੰ ਉਹ ਜੁੱਤੀ ਤੇ ਵੀ ਨਹੀਂ ਜਾਣਦੇ, ਕਿਉਂਕਿ ਜੁੱਤੀ ਤੇ ਜਾਣਨ ਵਾਲੀ ਮੈਂ ਹੈ ਵੀ ਨਹੀਂ, ਮੈਂ ਸਿਰ ਤੇ ਬਿਠਾਉਣ ਵਾਲੀ ਚੀਜ਼ ਆ।
ਬੀਤੇ ਦਿਨ ਹੀ gagan Lally ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਤੇ YouTube channel ਦੇ ਉੱਪਰ ਇੱਕ ਵੀਡੀਓ ਸਾਂਝੀ ਕੀਤੀ, ਜਿਸ ਦੇ ਵਿੱਚ ਉਸਨੇ ਇਹ ਦੱਸਿਆ ਕਿ ਮੇਰੀ ਭੈਣ ਰਾਜਵੀਰ ਦਾ ਤੇ ਮੇਰੀ ਮੋਮ ਦਾ ਵੀਜ਼ਾ ਜਿਹੜਾ ਕਿ ਕੈਨੇਡਾ ਦਾ ਆ ਚੁੱਕਿਆ ਹੈਗਾ ਤੇ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਉਹ ਕੈਨੇਡਾ ਹੁਣ ਪਹੁੰਚ ਵੀ ਚੁੱਕੇ ਨੇ। ਸੋ ਨਾਲ ਦੀ ਨਾਲ sneha Katyal ਨੇ ਆਪਣੇ ਸਨੈਪਚੈਟ ਦੇ ਉੱਪਰ ਇੱਕ ਸਟੋਰੀ ਸਾਂਝੀ ਕੀਤੀ, ਜਿਸ ਦੇ ਵਿੱਚ ਉਸਨੇ ਸਟੋਰੀ ਲਾਈ ਸੀ ਕਿ ਜੇਕਰ ਨੂੰਹ ਉੱਚਾ ਬੋਲ ਪਏ ਤਾਂ ਬਦਤਮੀਜ਼, ਜੇਕਰ ਧੀ ਉੱਚੀ ਬੋਲ ਪਏ ਤਾਂ ਸਾਫ਼ ਦਿਲ ਦੀ। ਸੋ ਇਹ ਸਟੋਰੀ ਪਾਉਣ ਤੋਂ ਬਾਅਦ ਲੋਕਾਂ ਦੇ ਕਮੈਂਟ ਆਉਣੇ ਸ਼ੁਰੂ ਹੋ ਗਏ sneha Katyal ਨੂੰ ਕਿ ਚਲੋ ਜੀ, ਹਜੇ ਉਹ ਰਾਜਵੀਰ ਆਈ ਹੈ ਨਹੀਂ, ਤੇਰੇ ਸਟੇਟਸ ਸਟਾਰਟ ਹੋ ਗਏ, ਉਹ ਬਖਸ਼ ਦੇ ਭੈਣੇ ਉਹਨਾਂ ਨੂੰ, ਉਹ ਤੈਨੂੰ ਜੁੱਤੀ ਤੇ ਨਹੀਂ ਜਾਣਦੇ, ਤੂੰ ਹੈ ਕੌਣ ਆ ਅਵਾਰਾ ਕਿਸੇ ਥਾਂ ਦੀ। ਸੋ ਇਹ ਕਮੈਂਟ ਨੇ ਜਿਹੜੇ ਕਿ sneha Katyal ਨੂੰ ਆਉਣੇ ਸ਼ੁਰੂ ਹੋ ਗਏ ਕਿ ਤੂੰ ਉਹਨਾਂ ਨੂੰ ਲਾ ਲਾ ਕੇ ਸਟੋਰੀਆਂ ਪਾਉਂਦੀ ਪਈ ਹੈਗੀ, ਜਿਸ ਦਾ ਰਿਪਲਾਈ ਹੈ ਜਿਹੜਾ ਕਿ sneha Katyal ਨੇ ਅੱਗੇ ਸਟੋਰੀ ਦੇ ਵਿੱਚ ਦਿੱਤਾ ਹੈਗਾ। ਤੁਸੀਂ ਉਹ ਵੀ ਅੱਗੇ ਸਟੋਰੀ ਜ਼ਰੂਰ ਦੇਖਿਓ। ਬਾਕੀ ਲੋਕ ਤਾਂ ਇੱਥੇ ਹੀ ਕਹਿੰਦੇ ਪਏ ਨੇ ਕਿ ਇਹ ਹੁਣ ਮੱਚਦੀ ਪਈ ਆ ਕਿ gagan Lally ਦੀ ਫੈਮਿਲੀ ਜਿਹੜੀ ਕਿ ਉਹ ਹੁਣ ਕੈਨੇਡਾ ਆਉਂਦੀ ਪਈ ਹੈਗੀ, sneha Katyal ਵੀ ਕਿਉਂਕਿ ਕੈਨੇਡਾ ਹੀ ਰਹਿੰਦੀ ਹੈਗੀ। ਬਾਕੀ ਇਹਨਾਂ ਗੱਲਾਂ ਬਾਰੇ ਤੁਸੀਂ ਕੀ ਸੋਚਦੇ ਹੋ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਸਹੀ ਗੱਲ ਹੈ, ਮੈਨੂੰ ਉਹ ਜੁੱਤੀ ਤੇ ਵੀ ਨਹੀਂ ਜਾਣਦੇ, ਕਿਉਂਕਿ ਜੁੱਤੀ ਤੇ ਜਾਣਨ ਵਾਲੀ ਮੈਂ ਹੈ ਵੀ ਨਹੀਂ, ਮੈਂ ਸਿਰ ਤੇ ਬਿਠਾਉਣ ਵਾਲੀ ਚੀਜ਼ ਆ। ਐਂਡ ਕੁੜੀਆਂ ਨੂੰ ਜੁੱਤੀਆਂ ਤੇ ਰੱਖਣ ਵਾਲੇ ਤੁਹਾਡੇ ਘਰ ਦੇ, ਤੁਹਾਡੀ ਸੋਚ ਹੋਊਗੀ ਜਿਹਦੇ ਕਰਕੇ ਦੁਨੀਆ ਦਾ ਬੇੜਾ ਗਰਕ ਆ। ਐਂਡ ਗੱਲ ਰਹੀ ਅਵਾਰਾ ਦੀ, ਮੇਰੇ ਘਰੇ ਨਾ ਤੂੰ ਮੈਨੂੰ ਗੱਡੀ ਫੜਾ ਕੇ ਗਈ ਹੈ, ਨਾ ਤੂੰ ਮੇਰੀ ਗੱਡੀ 'ਚ ਪੈਟਰੋਲ ਪਵਾਨੀ ਹੈ ਤੇ।